ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਅਪਡੇਟਸ ਤੁਹਾਡੇ ਦੇਖ ਰਹੇ ਹੋ ਜੀ। ਅੱਜ ਸ਼ਾਮ ਤੋਂ ਲੈ ਕੇ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕੀ ਹਾਲਾਤ ਹੋਣਗੇ ਮੀਂਹ ਦੇ, ਕਿਹੜੇ ਜ਼ਿਲ੍ਹੇ ਵਿੱਚ ਜ਼ਿਆਦਾ ਮੀਂਹ ਹੈ, ਕਿਉਂਕਿ ਸਵੇਰ ਤੋਂ ਹੀ ਝੜੀਨੁਮਾ ਮਾਹੌਲ ਪੰਜਾਬ ਦੇ ਵਿੱਚ ਬਣਿਆ ਹੋਇਆ ਹੈ। ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਵੱਖ-ਵੱਖ ਤਰੀਕੇ ਨਾਲ ਤਕੜਾ ਮੀਂਹ ਪੈ ਰਿਹਾ ਜੀ। ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਤਗੜੇ ਮੀਂਹ ਦੀ ਕਾਰਵਾਈ ਬੱਦਲਵਾਈ ਰਾਹੀਂ ਪੰਜਾਬ ਦੇ ਉੱਪਰ ਬਣਦੀ ਹੋਈ ਦਿਖਾਈ ਦੇ ਰਹੀ ਹੈ। ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ? ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋਵੇ। ਬੱਦਲਵਾਈ ਤੁਸੀਂ ਦੇਖ ਹੀ ਰਹੇ ਹੋ ਕਿ ਤਗੜੀ ਬੱਦਲਵਾਈ ਦੀ ਕਾਰਵਾਈ ਪੰਜਾਬ ਦੇ ਉੱਪਰ ਬਣੀ ਹੋਈ ਹੈ। ਤੇ ਹੁਣ ਆਪਾਂ ਦੇਖਦੇ ਹਾਂ ਜੋ ਅਲਰਟ ਜਾਰੀ ਹੋਏ ਨੇ ਤਾਂ ਕਿਹੜੇ ਜ਼ਿਲ੍ਹੇ ਵਿੱਚ ਕਦੋਂ ਕਦੋਂ ਕਿਸ ਤਰੀਕੇ ਨਾਲ ਮੀਂਹ ਹੋ ਸਕਦਾ, ਉਹ ਜਾਣਕਾਰੀ ਤੁਹਾਡੇ ਤੱਕ ਸਾਂਝੀ ਕਰਨ ਜਾ ਰਹੇ ਹਾਂ ਜੀ। ਤਾਜ਼ਾ ਮੌਸਮੀ ਅਲਰਟ ਜੋ ਵਾਰਨਿੰਗ ਜਾਰੀ ਹੋਈ ਹੈ, ਉਹਦੇ ਮੁਤਾਬਕ ਤੁਸੀਂ ਦੇਖ ਰਹੇ ਹੋ ਕਿ ਸੈਂਟਰਲ ਪੰਜਾਬ ਦੇ ਵਿੱਚ ਤਗੜਾ ਮੀਂਹ ਦੇਖਣ ਨੂੰ ਮਿਲ ਰਿਹਾ, ਜਿਹਦੇ ਵਿੱਚ ਜ਼ਿਲ੍ਹਿਆਂ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਤਰਨਤਾਰਨ ਹੋ ਗਿਆ ਸਾਡਾ, ਮੋਗਾ ਹੋ ਗਿਆ, ਲੁਧਿਆਣਾ ਹੋ ਗਿਆ, ਨਵਾਂ ਸ਼ਹਿਰ ਹੋ ਗਿਆ, ਕਪੂਰਥਲਾ, ਜਲੰਧਰ, ਹੁਸ਼ਿਆਰਪੁਰ ਦਾ ਬਹੁਤ ਸਾਰਾ ਇਲਾਕਾ, ਨਵਾਂ ਸ਼ਹਿਰ, ਗੜ੍ਹਸ਼ੰਕਰ ਦਾ ਬਹੁਤ ਸਾਰਾ ਇਲਾਕਾ ਜੀ। ਤੇ ਨਾਲ ਦੀ ਨਾਲ ਇਹਦੇ ਵਿੱਚ ਜਿਹੜੇ ਮੇਨ ਤੌਰ ਤੇ ਅੰਮ੍ਰਿਤਸਰ ਦੀ ਇੱਕ ਬੈਲਟ ਆਉਂਦੀ ਦਿਖਾਈ ਦੇ ਰਹੀ, ਜਿਹਦੇ ਵਿੱਚ ਭਾਰੀ ਕਾਰਵਾਈ ਦੀ ਉਮੀਦ ਆਉਂਦੇ ਦੋ ਤਿੰਨ ਘੰਟਿਆਂ ਵਿੱਚ ਦੇਖਣ ਨੂੰ ਮਿਲ ਰਹੀ ਹੈ। ਨਾਲ ਲੱਗਦਾ ਜਿਹੜਾ ਯੈਲੋ ਏਰੀਆ ਜੀ, ਇਹਦੇ ਵਿੱਚ ਵੀ ਮੇਨ ਤੌਰ ਤੇ ਆਪਣਾ ਹੁਸ਼ਿਆਰਪੁਰ ਦਾ ਬਹੁਤ ਸਾਰਾ ਇਲਾਕਾ, ਅੰਮ੍ਰਿਤਸਰ ਦਾ, ਫਿਰੋਜ਼ਪੁਰ ਦਾ, ਜਲਾਲਾਬਾਦ ਦਾ, ਮੁਕਤਸਰ ਦਾ, ਫਰੀਦਕੋਟ ਦਾ ਏਰੀਆ, ਬਰਨਾਲੇ ਦਾ ਏਰੀਆ ਜੀ, ਲੁਧਿਆਣੇ ਤੋਂ ਧੂਰੀ ਨਾਭੇ ਦਾ ਇਲਾਕਾ ਜੀ, ਤੇ ਉਹਦੇ ਬਾਅਦ ਫਤਿਹਗੜ੍ਹ ਸਾਹਿਬ, ਖਮਾਣੋ, ਖਰੜ, ਚੰਡੀਗੜ੍ਹ, ਰੂਪਨਗਰ, ਚਮਕੌਰ ਸਾਹਿਬ, ਬਲਾਚੌਰ, ਅਨੰਦਪੁਰ ਸਾਹਿਬ, ਨੰਗਲ, ਇਹਨਾਂ ਵਿੱਚ ਵਧੀਆ ਮੀਂਹ ਦੀ ਉਮੀਦ ਹੈ। ਤੇ ਹੇਠਲੇ ਪਾਸੇ ਅਗਰ ਆਹ ਗੱਲ ਕਰੀ ਜਾਵੇ ਤਾਂ ਸਰਦੂਲਗੜ੍ਹ ਤੋਂ ਬੁਢਲਾਡਾ, ਮੂਣਕ, ਲਹਿਰਾ ਗਾਗਾ, ਇਹ ਇਲਾਕਿਆਂ ਦੇ ਵਿੱਚ ਵਧੀਆ ਤਰੀਕੇ ਨਾਲ ਮੀਂਹ ਦੀ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ। ਸਿਰਫ ਆਪਾਂ ਨੂੰ ਅਗਰ ਗੱਲ ਕੀਤੀ ਜਾਵੇ ਤਾਂ ਅਬੋਹਰ ਵਾਲਾ ਇਲਾਕਾ ਜਿਹੜਾ ਫਾਜ਼ਿਲਕੇ ਦਾ ਇਲਾਕਾ, ਇਹਦੇ ਵਿੱਚ ਘੱਟ ਮੀਂਹ ਦੀ ਉਮੀਦ ਹੈ। ਬਾਕੀ ਸਾਰੇ ਪੰਜਾਬ ਦੇ ਵਿੱਚ ਠੀਕ ਠਾਕ ਮੀਂਹ ਹੋਣ ਦੇ ਚਾਂਸ ਆਉਂਦੇ ਦੋ ਤਿੰਨ ਘੰਟੇ ਵਿੱਚ ਬਣਦੇ ਹੋਏ ਦਿਖਾਈ ਦੇ ਰਹੇ ਨੇ। ਇਹ ਸੀ ਜੀ ਅਪਡੇਟ ਅੱਜ ਸ਼ਾਮ ਤੋਂ ਲੈ ਕੇ ਰਾਤ ਦੇ ਮੌਸਮ ਦੀ ਜਾਣਕਾਰੀ। ਅਗਲੀ ਜਾਣਕਾਰੀ ਲੈ ਕੇ ਜਲਦ ਹਾਜ਼ਰ ਹੋਵਾਂਗੇ ਕਿ ਕੀ ਅਪਡੇਟ ਹੈ ਮੀਂਹ ਦੀ ਤੇ ਕਿਸ ਤਰੀਕੇ ਦੇ ਹਾਲਾਤ ਹੋਣਗੇ ਮੀਂਹ ਦੇ। ਉਦੋਂ ਤੱਕ ਬਣੇ ਰਹੋ ਚੈਨਲ ਦੇ ਉੱਪਰ, ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।